ਦੋਸਤੋ, ਕੀ ਹਾਲ ਹੈ ਜੀ? ਤੇ ਤੁਹਾਨੂੰ ਪਤਾ ਆਪਾਂ ਆਏ ਸੀ ਰਾਜਸਥਾਨ ਦੇ ਵਿੱਚ ਤੇ ਆਪਾਂ ਸੀਗੇ ਹੁਣ ਗਾਉਂ ਪਾਦੜੂ ਤੇ ਜ਼ਿਲ੍ਹਾ ਹੈਗਾ ਬਲੋਤਰਾ। ਤੇ ਅੱਜ ਆਪਾਂ ਤੁਹਾਨੂੰ ਇੱਥੇ ਇੱਕ ਰਾਜਸਥਾਨ ਦਾ ਜਿਹੜਾ ਸੰਗੀਤ ਆ, ਧੁਨ ਆ ਜਿਹੜੀ, ਤੁਹਾਨੂੰ ਆਪਾਂ ਸੁਣਾਵਾਂਗੇ। ਤੁਹਾਨੂੰ ਹੋ ਸਕਦਾ ਭਾਸ਼ਾ ਸਮਝਣ ਦੇ ਵਿੱਚ ਜਿਹੜੀ ਮੁਸ਼ਕਲ ਆਵੇ, ਪਰ ਦੋਸਤੋ ਜਿਹੜੀ ਇਹ ਧੁਨ ਆ ਉਹ ਮਨ ਦੀ ਜਿਹੜੀ ਆਵਾਜ਼ਾਂ ਨਾਲ ਸੁਣੀ ਜਾਂਦੀ ਹੈ, ਮਨ ਨੂੰ ਜਿਹੜੀ ਸਕੂਨ ਦੇਣ ਵਾਲੀ ਸੰਗੀਤ ਆ ਤੇ ਬਹੁਤ ਸੋਹਣਾ ਸੰਗੀਤ ਕਰਦੇ ਆ। ਤੇ ਮੈਂ ਤੁਹਾਨੂੰ ਉਹ ਵੀਡੀਓ ਦਿਖਾਉਣਾ ਹੈ ਤੇ ਬਣੇ ਰਹੋ ਵੀਡੀਓ ਦੇ ਨਾਲ।
गाना रखवाला रखण छोड़िए।
दोस्तों, क्या संगीत है ना, क्या आवाज में दम है बंदे की।
गरवाड़ा रे देवल मैं दोडा जगती उगती किरणिया रोक तारे गढ़वाड़ा रे देवल उगती किरणिया रोक तारे अबल मैं बड़ोली रे बड़ोली ने छोड़िए।
भाई राजस्थान में इस बंदों में ये गाने वाली कला ना वो कूट कूट के भरी हुई है। बहुत अच्छी संगीत है भैया की, आवाज में रियलिटी है, बिल्कुल दर्द है आवाज में।